P B Today channel ਤੇ ਤੁਹਾਡਾ ਸਵਾਗਤ ਹੈ। traffic police ਦੇ ਇੰਸਪੈਕਟਰ ਕੇਵਲ ਸਿੰਘ ਵੱਲੋਂ ਆਪਣੀ ਟੀਮ ਦੇ ਨਾਲ phillaur ਦੇ ਨੂਰਮਹਿਲ ਬੱਸ ਅੱਡੇ ਦੇ ਨਜ਼ਦੀਕ ਨਾਕਾ ਲਗਾਇਆ ਗਿਆ, ਜਿਸ ਦੌਰਾਨ ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਕਰਦੇ ਤਿੰਨ ਸਵਾਰ, ਹੈਲਮਟ ਤੋਂ ਬਿਨਾਂ ਮੋਟਰਸਾਈਕਲ ਚਲਾਉਣ ਵਾਲੇ ਅਤੇ ਵਾਹਨਾਂ ਦੇ ਅਧੂਰੇ ਕਾਗਜ਼ਾਤ ਵਾਲਿਆਂ ਦੇ ਚਲਾਨ ਕੱਟੇ ਗਏ। ਇਸ ਸਬੰਧੀ ਇੰਸਪੈਕਟਰ ਕੇਵਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੇ ਬਾਈ ਮੋਟਰਸਾਈਕਲਾਂ ਦੇ ਚਲਾਨ ਕੱਟੇ ਹਨ ਅਤੇ ਬਾਰਾਂ ਮੋਟਰਸਾਈਕਲਾਂ ਨੂੰ ਬਾਊਂਡ ਕੀਤਾ ਹੈ। ਉਹਨਾਂ ਨੇ ਕਿਹਾ ਕਿ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਅਨੁਸਾਰ ਸਾਰੇ ਏਰੀਏ ਵਿੱਚ ਸਥਾਨ ਬਦਲ-ਬਦਲ ਕੇ ਨਾਕੇ ਲਗਾਏ ਜਾਂਦੇ ਹਨ, ਜੋ ਗੁਰਾਇਆ, ਬਿਲਗਾ ਅਤੇ phillaur ਵਿਖੇ ਲਗਾਤਾਰ ਚੱਲਣਗੇ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵਾਹਨਾਂ ਦੇ ਪੇਪਰ ਪੂਰੇ ਲੈ ਕੇ ਵਾਹਨ ਚਲਾਉਣ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਰ, ਅੱਜ ਤੁਸੀਂ ਬੜੇ ਦਿਨਾਂ ਬਾਅਦ phillaur ਵਿੱਚ ਤੁਸੀਂ ਫੇਰ ਨਾਕਾ ਲਗਾ- ਲਗਾਇਆ ਹੈਗਾ। ਅੱਜ ਤੁਸੀਂ ਕਾਫੀ ਭਾਰੀ ਤਾਦਾਦ ਵਿੱਚ ਤੁਸੀਂ ਮੋਟਰਸਾਈਕਲ ਬੌਂਡ ਵੀ ਕੀਤੇ ਹੈਗੇ ਆ ਤਾਂ ਕਾਫੀ ਤੁਸੀਂ ਮੋਟਰਸਾਈਕਲਾਂ ਦੇ ਚਲਾਨ ਵੀ ਕੱਟੇ ਹੈਗੇ ਆ। ਸਰ, ਕਿੰਨੇ ਕੁ ਤੁਸੀਂ ਬੌਂਡ ਕੀਤੇ ਆ ਔਰ ਕਿੰਨੇ ਨੇ ਚਲਾਨ ਕੀਤੇ ਹੈਗੇ ਆ?
ਆ, ਹਾਂਜੀ, ਅਸੀਂ ਕਾਫੀ ਦਿਨਾਂ ਬਾਅਦ ਨਹੀਂ, ਸਾਡਾ ਇਹ ਰੂਟੀਨ ਦੇ ਵਿੱਚ ਅਫਸਰਾਂ ਵੱਲੋਂ ਹੈਗਾ ਵਾ ਵੀ ਸਾਰੇ ਏਰੀਏ ਦੇ ਵਿੱਚ ਹੀ ਬਦਲ ਬਦਲ ਕੇ ਨਾਕੇ ਲਾਉਣੇ ਆ। ਆ ਇਸ ਤੋਂ ਪਹਿਲਾਂ ਸਾਡੇ ਦੋ ਤਿੰਨ ਦਿਨ ਹੈਗੇ ਸੀਗੇ ਗੁਰਾਇਆਂ ਵੱਲ, ਉਸ ਤੋਂ ਬਾਅਦ ਬਿਲਗੇ ਵੱਲ, ਉਸ ਤੋਂ ਬਾਅਦ ਫਿਰ ਹੁਣ ਦੁਬਾਰਾ ਫਿਰ ਇੱਧਰ ਦੀ ਵਾਰੀ ਆਈ ਹੈ। ਅਸੀਂ ਲਗਾਤਾਰ ਏਰੀਏ ਦੇ ਵਿੱਚ ਨਾਕਾਬੰਦੀ ਕਰ ਰਹੇ ਹਾਂ। ਜਿਹੜੇ ਵੀ ਵਹੀਕਲ ਬਿਨਾਂ ਕਾਗਜ਼ਾਂ ਦੇ ਹੁੰਦੇ ਨੇ, ਉਹਨਾਂ ਨੂੰ ਬਾਊਂਡ ਕੀਤਾ ਜਾਂਦਾ ਹੈ। ਬਾਕੀ ਜਿੰਨਾ ਕੋਲ ਕੋਈ ਵੀ ਡਾਕੂਮੈਂਟਸ ਘੱਟ ਹੁੰਦਾ, ਉਹਦੇ ਮੁਤਾਬਕ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਧਾਰਾ ਬਣਦੀ, ਉਹਦੇ ਮੁਤਾਬਕ ਉਹਨਾਂ ਦਾ ਅ, ਚਲਾਨ ਕੱਟਿਆ ਜਾਂਦਾ ਹੈ। ਅੱਜ ਵੀ ਉੱਚ ਅਫਸਰਾਂ ਦੇ ਹੁਕਮਾਂ ਦੇ ਨਾਲ ਹੀ ਅਸ- ਅਸੀਂ ਇੱਥੇ phillaur ਪੁਲ ਥੱਲੇ ਨਾਕਾ ਲਾਇਆ ਜੇ। ਇੱਥੇ ਘੱਟੋ ਘੱਟ ਵੀ ਅਸੀਂ ਹੁਣ ਬਾਰਾਂ ਜਿਹੜੇ ਮੋਟਰਸਾਈਕਲ ਆ, ਉਹ ਬਾਊਂਡ ਕਰ ਚੁੱਕੇ ਆ। ਉਸ ਤੋਂ ਇਲਾਵਾ ਅਸੀਂ ਵੀ ਟੋਟਲ ਬਾਈ ਚਲਾਨ ਕੀਤੇ ਆ, ਜਿਹਦੇ ਵਿੱਚ ਆ ਕੁਝ ਜਿੰਨੇ ਵੀ ਡਾਕੂਮੈਂਟਸ ਜਿਹਦੇ ਜਿਹਦੇ ਜਿਸ ਹਿਸਾਬ ਨਾਲ ਘੱਟ ਸੀ, ਉਹਦੇ ਹਿਸਾਬ ਨਾਲ ਅਸੀਂ ਉਹਦਾ ਚਲਾਨ ਕੱਟਿਆ ਜੀ।